ਬਈ ਆਹ ਹੈਗੀ ਵੱਡੀ ਡਿੱਗੀ ਵਾਲੀ ਕਾਰ ਹੈ ਤੇ ਕਾਰ ਵੀ ਉੱਚਾ ਮਾਡਲ ਆ, 2,10,000 ਦੀ। ਉੱਪਰਲਾ 10,000 ਵੀ ਛਡਾ ਦਾਂਗੇ, ਤੁਸੀਂ ਆਓ ਸਹੀ ਇੱਕ ਵਾਰ ਬਈ, ਹਨਾ। ਤੇ ਇਹ ਕਾਰ ਆ ਗਈ ਆਪਣੇ ਸਕਾਲਾ।
ਸਕਾਲਾ ਕਾਰ ਹੈ, 2014 ਮਾਡਲ, ਫਸਟ ਓਨਰ, ਟੌਪ ਵਾਲਾ ਮਾਡਲ ਹੈ।
ਹਾਂਜੀ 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 ਹਾਂਜੀ।
ਹਾਂਜੀ, ਤੇ 2,10,000 ਰੁਪਏ ਦੀ ਕਿਤੋਂ ਨਹੀਂ ਮਿਲੂਗੀ।
ਤੇ ਪੈਸੇ 2,10,000 ਰੁਪਇਆ। ਹੂੰ ਹੂੰ ਹੂੰ
ਕਾਰ ਬਿਲਕੁਲ ਓਕੇ ਰਿਪੋਰਟ, new brand, top model, ਫਸਟ ਓਨਰ ਦੀ ਕਾਰ, 2,10,000 ਰੁਪਏ ਦੀ।
ਠੀਕ ਹੈ, ਠੀਕ ਹੈ ਜੀ ਬਾਈ। ਤੇ ਜੇ ਕਿਸੇ ਨੇ ਘੱਟ ਪੈਸੇ ਲਾਉਣੇ ਤਾਂ ਕਾਰ ਲੈ ਜਾ ਸਕਦਾ। ਆਹ ਆ ਗਈ ਇਕੋ ਸਪੋਰਟ ਕਾਰ, ਇਹ ਕਿਹੜਾ ਮਾਡਲ ਹੈ?
ਹਾਂਜੀ, ਇਕੋ ਸਪੋਰਟ, ਇਹ 2017 ਮਾਡਲ।
17 ਮਾਡਲ।
ਹਾਂਜੀ, ਇਹ ਦੇ ਦਾਂਗੇ ਕਾਰ ਆਪਾਂ 3.5 ਲੱਖ ਰੁਪਏ ਦੀ,
ਠੀਕ ਹੈ, ਇਹਦੇ ਕਿੰਨੇ ਪੈਸੇ ਨੇ? 3.5 ਲੱਖ ਦੀ 17 ਮਾਡਲ ਬਾਈ। ਅੰਦਰੋਂ ਦਿਖਾ ਦੇ ਗੁਰਪ੍ਰੀਤ ਇੱਕ ਵਾਰ ਗੇੜਾ ਦੇ ਕੇ ਬਾਈ, ਕੰਡੀਸ਼ਨ ਵਧੀਆ ਪਈ ਆ, ਇਹ ਕਾਰ ਲੈ ਜਾ ਸਕਦੇ ਹੋ।
ਐਨਓਸੀ ਦੇ ਨਾਲ। ਇਹ ਵੀ ਫਸਟ ਓਨਰ ਦੀ ਕਾਰ ਆ।
ਵਧੀਆ ਵਧੀਆ ਕਾਰ ਬਾਈ, ਜੇ ਕਿਸੇ ਨੇ ਟੌਪ ਦੀ ਬਿਲਡ ਕੁਆਲਿਟੀ ਵਾਲੀ ਕਾਰ ਲੈਣੀ ਹੈ ਤਾਂ ਆਹ ਕਾਰ ਲੈ ਜਾ ਸਕਦੇ ਹੋ। ਨੰਬਰ ਪਤਾ ਸਕਰੀਨ ਤੇ, ਹੋਰ ਵੀ ਬਹੁਤ ਕਾਰਾਂ ਨੇ। ਸਿੱਧੂ ਕਾਰ ਬਾਜ਼ਾਰ, ਪਿੰਡ ਹੈਗਾ ਬੜਬਰ, ਆਹ ਰੋਡ ਤੇ ਹੀ ਆ ਬਈ, ਆ ਚੈੱਕ ਕਰ ਲਓ, ਮੇਨ ਰੋਡ ਜਾਂਦਾ ਲਵੇ ਟੋਲ ਪਲਾਜ਼ਾ ਬੜਬਰ ਦੇ, ਜ਼ਿਲ੍ਹਾ ਸੰਗਰੂਰ ਹੈ। ਕਾਲ ਕਰਕੇ ਡਿਟੇਲ ਮੰਗਾ ਲਓ। ਸਤਿ ਸ਼੍ਰੀ ਅਕਾਲ ਬਾਈ।